ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੋਹਣਾ ਸੂਟ ਲੈ ਕੇ ਆਏ। ਇਹ ਸੂਟ ਦੀ ਆਪਾਂ ਨੇ ਵੀਡੀਓ ਪਹਿਲਾਂ ਵੀ ਅਪਲੋਡ ਕੀਤੀ ਸੀ। ਆਪਾਂ ਨੇ ਪਹਿਲਾਂ ਜਿਹੜਾ ਇਹ ਜ਼ਬਰਜੱਟ ਸਟੱਫ ਦੇ ਉੱਪਰ ਰੈਡੀ ਕੀਤਾ ਸੀ ਜੀ, ਬਹੁਤ ਹੀ ਸੋਹਣਾ ਬਣ ਕੇ ਸੂਟ ਰੈਡੀ ਹੋਇਆ ਸੀ। ਅਗੇਨ ਰਿਪੀਟ ਦੇ ਉੱਪਰ ਆਪਾਂ ਨੇ ਫੇਰ ਜ਼ਬਰਜੱਟ ਸਟੱਫ ਦੇ ਉੱਪਰ ਰੈਡੀ ਕੀਤਾ ਸੀ, ਉਹਦੀ ਵੀ ਮੈਨੂੰ ਲੱਗਦਾ ਮੇ ਵੀ ਮੈਂ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨਾਲ। ਫਿਰ ਆਪਾਂ ਨੇ ਕਾਟਨ ਸਟੱਫ ਦੇ ਉੱਪਰ ਕੀਤਾ। ਇਸ ਵਾਰ ਆਪਾਂ ਨੇ ਇਹ ਵਿਸਕੋਸ ਐਸਕੇ ਦੀ ਔਰਗੈਂਜਾ ਦੇ ਉੱਪਰ ਸੂਟ ਰੈਡੀ ਕੀਤਾ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਜੁੜੇ ਰਹੋ ਜੀ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਕਿਵੇਂ ਦਾ ਇਹ ਸੂਟ ਰੈਡੀ ਹੋਇਆ, ਕਿੰਨੇ ਪ੍ਰਾਈਸ ਦੇ ਵਿੱਚ ਰੈਡੀ ਹੋਇਆਗਾ, ਸੋ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ ਜੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਪੈਣਾ, ਸਕਿਪ ਨਹੀਂ ਕਰਨਾ ਹੈਗਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ YouTube channel ਨੂੰ ਸਬਸਕ੍ਰਾਈਬ ਕਰ ਲੈਣਾ ਐਂਡ ਲਾਈਕ ਸ਼ੇਅਰ ਜ਼ਰੂਰ ਕਰਨਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਨੂੰ ਸਟਾਰਟ ਕਰਨਾ ਚਾਹੁੰਦੀਆਂ ਨੇ ਜੀ। ਚਲੋ ਜੀ, ਹੁਣ ਆਉਣੇ ਆਪਾਂ ਵੀਡੀਓ ਦੇ ਵੱਲ ਤੇ ਸੂਟ ਦੀ ਫੁੱਲ ਲੁੱਕ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਬਣ ਕੇ ਸੂਟ ਹੈ ਜਿਹੜਾ ਰੈਡੀ ਹੋਇਆ ਹੈ। ਸਟਾਰਟਿੰਗ ਆਪਾਂ ਕਰਦੇ ਹਾਂ ਸਟੱਫ ਦੇ ਉੱਪਰੋਂ। ਸਟੱਫ ਵੀਰੇ ਬਹੁਤ ਹੀ ਪਿਆਰਾ, ਐਸਕੇ ਦੀ ਵਿਸਕੋਸ ਵਾਲੀ ਔਰਗੈਂਜਾ ਜਿਹੜੀ ਆਪਾਂ ਨੇ ਯੂਜ਼ ਕੀਤੀ ਹੋਈ ਹੈਗੀ। ਇਹ ਮਲਟੀ ਕਲਰ ਦਾ ਜਿਹੜਾ ਆਪਣੀ ਸ਼ਰਟ ਹੈਗੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਡਿਜੀਟਲ ਜਿਹਾ ਪ੍ਰਿੰਟ ਬਣਿਆ ਹੋਇਆ ਹੈਗਾ। ਬੰਦਨੀ ਪ੍ਰਿੰਟ ਦੇ ਵਿੱਚ ਜਿਹੜਾ ਜੀ, ਕਈ ਜੈਪੁਰੀ ਵੀ ਬੋਲਦੇ ਨੇ, ਕੋਈ ਕਈ ਬੰਦਨੀ ਬੋਲ ਦਿੰਦੇ ਨੇ, ਹਰ ਇੱਕ ਆਪੋ ਆਪਣੀ ਬੋਲੀ ਦੇ ਵਿੱਚ ਬੋਲਦੇ ਨੇ। ਜਿੱਦਾਂ ਮੈਂ ਬੰਦਨੀ ਪ੍ਰਿੰਟ ਬੋਲਦੀ ਹਾਂ, ਉਹਦੇ ਵਿੱਚ ਨਾ ਇਹ ਸੂਟ ਸਾਰਾ ਬਣਿਆ ਹੋਇਆ। ਜਿਹੜੀ ਸ਼ਰਟ ਹੈ ਇਹ ਵਾਲੀ ਆ, ਬਾਟਮ ਬਹੁਤ ਹੀ ਸੋਹਣਾ ਲਹਿਰੀਆ ਪ੍ਰਿੰਟ ਆ, ਉਹ ਵੀ ਮਲਟੀ ਕਲਰ ਦੀ ਬਾਟਮ ਆ ਜੀ, ਬਹੁਤ ਹੀ ਪਿਆਰੀ ਬਾਟਮ ਹੈ। ਐਂਡ ਫੈਬਰਿਕ ਇਹਦਾ ਵੀ ਜਿਹੜਾ ਹੈਗਾ ਜੀ ਵਿਸਕੋਸ ਔਰਗੈਂਜਾ ਹੈਗਾ। ਲਓ ਜੀ, ਜਿਹੜਾ ਯੂਜ਼ ਕੀਤਾ ਹੋਇਆ ਆਪਾਂ ਨੇ, ਸਟੱਫ ਬਹੁਤ ਹੀ ਸੌਫਟ ਆ। ਇਹਦੇ ਉੱਪਰ ਆਪਾਂ ਨੇ ਨਿਡਲ ਦਾ ਕੰਮ ਕੀਤਾ, ਨਿਡਲ ਦਾ ਕੰਮ ਵੀ ਬਹੁਤ ਸਫਾਈ ਨਾਲ ਕੀਤਾ। ਪੱਚੀ ਇੰਚ ਘੇਰੇ ਦੇ ਵਿੱਚ ਜਿਹੜਾ ਇਹ ਵਾਲਾ ਵਰਕ ਹੋਇਆ ਹੈ। ਇਹ ਦੇਖੋ ਵੀਰੇ, ਇਹ ਹੋਈ ਹੋਈ ਹੈ ਗੱਠ ਦੀ ਕਢਾਈ, ਇਹ ਹੋਈ ਹੋਈ ਹੈ ਜਿਹੜੀ ਪਰਲਸ ਦੀ ਵਰਕ, ਠੀਕ ਹੈ ਜੀ। ਇਹ ਵਾਲਾ ਜਿਹੜਾ ਆਪਣਾ ਆ ਗਿਆ, ਜਿਹੜਾ ਉੱਪਰ ਸੂਈ ਦੇ ਘੁਮਾ ਕੇ ਕਢਾਈ ਹੁੰਦੀ ਆ, ਉਹ ਵਾਲੀ ਹੈਗੀ। ਇਹ ਫੁੱਲ ਜਿਹੜਾ ਆਪਣਾ ਸਕੇਲ ਦੇ ਉੱਪਰ ਬਣਦਾ ਜੀ, ਉਹ ਵਾਲਾ ਫਲਾਵਰ ਹੈਗਾ, ਸਕੇਲ ਦੇ ਉੱਪਰ ਬਣਾ ਕੇ ਸਾਰਾ ਬਾਅਦ ਦੇ ਵਿੱਚ ਲੱਗਦਾ ਹੈਗਾ ਇਹ ਵਾਲਾ ਫਲਾਵਰ, ਉਹ ਵਾਲਾ ਫਲਾਵਰ ਆ ਗਿਆ ਜੀ। ਇਹ ਬਣੀਆਂ ਹੋਈਆਂ ਨੇ ਪੱਤੀਆਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜਿਹੜਾ ਬਣ ਕੇ ਰੈਡੀ ਹੋਇਆ। ਸਾਰਾ ਸੂਟ ਆਪਾਂ ਨੇ ਇੱਕ ਇਹ ਵਾਲੇ ਦੋ ਫਲਾਵਰ ਨੂੰ ਯੂਜ਼ ਕਰਕੇ ਤੇ ਇੱਕੇ ਪੱਤੀਆਂ ਨੂੰ ਯੂਜ਼ ਕਰਕੇ ਸਾਰਾ ਸੂਟ ਆ ਜਿਹੜਾ ਬਣਾਇਆ ਹੋਇਆ ਹੈਗਾ। ਘੇਰਾ ਜਿਹੜਾ ਇਹਦਾ ਆਪਾਂ ਨੇ ਰੱਖਿਆ ਪੱਚੀ ਇੰਚ ਰੱਖਿਆ। ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਵੀਰੇ, ਫੁੱਲ ਦੀ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋਗੇ। ਬਹੁਤ ਹੀ ਪਿਆਰਾ ਬਣ ਕੇ ਵਿੱਚ ਵਿੱਚ ਸਾਰੇ ਕਿਤੇ ਜਿਹੜਾ ਇਹ ਵਾਲੇ ਪਰਲਸ ਲਗਾਏ ਹੋਏ ਨੇ ਜੀ।
ਸਾਰੀ ਸ਼ਰਟ ਦੇ ਵਿੱਚ ਨਾ ਜਿਹੜੇ ਆਪਾਂ ਨੇ ਇਹ ਵਾਲੇ ਫੁੱਲ ਬਣਾਏ ਹੋਏ ਨੇ, ਤੁਸੀਂ ਦੇਖ ਸਕਦੇ, ਇਹ ਸਾਰੇ ਸਕੇਲ ਦੇ ਨਾਲ ਬਣੇ ਹੋਏ ਨੇਗੇ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ। ਬਾਕੀ ਬਾਕੀ ਤੁਹਾਡੇ ਨਾਲ ਨਾ ਜਦੋਂ ਸੂਟ ਬਣਾ ਆਪਾਂ ਤਿਆਰ ਕਰਿਆ ਕਰਾਂਗੇ ਹਨਾ, ਉਦੋਂ ਮੈਂ ਹੋ ਸਕਿਆ ਮੈਂ ਵੀਡੀਓ ਤੁਹਾਡੇ ਨਾਲ ਬਣਾ ਕੇ ਵੀ ਸ਼ੇਅਰ ਕਰਿਆ ਕਰੂੰ, ਟਰਾਈ ਕਰਿਆ ਕਰੂੰ, ਕਿਉਂਕਿ ਪਤਾ ਗੱਲ ਕੀ ਹੁੰਦਾ, ਵੀਡੀਓ ਕਿਉਂ ਨਹੀਂ ਬਣਾਈ ਜਾਂਦੀ, ਕਈ ਵਾਰ ਤਾਂ ਸਾਤੋਂ ਇਹ ਸੂਟਾਂ ਦੀ ਵੀ ਨਹੀਂ ਬਣਦੀ। ਐਟ ਏ ਟਾਈਮ ਤੇ ਸੂਟ ਰੈਡੀ ਹੁੰਦੇ ਨੇ ਜਲਦਬਾਜ਼ੀ 'ਚ, ਫਿਰ ਸਾਨੂੰ ਇੱਦਾਂ ਹੁੰਦਾ ਸਟਿਚਿੰਗ ਵੀ ਕਰਨਾ ਹੁੰਦਾ, ਭੇਜਣਾ ਵੀ ਹੁੰਦਾ ਜੀ। ਤੇ ਸਾਰੇ ਤੁਸੀਂ ਬਾਕੀ ਬਈ ਵਰਕ ਦੇਖ ਹੀ ਸਕਦੇ ਹੋ, ਬਹੁਤ ਹੀ ਪਿਆਰਾ ਕੰਮ ਹੈ ਜਿਹੜਾ ਨੈਕ ਦੇ ਉੱਪਰ ਕੀਤਾ। ਨੈਕ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈਗਾ। ਸੇਮ ਐਸ ਟੀਜ਼ ਹੀ ਬਾਹਾਂ ਦੇ ਉੱਪਰ ਇਹ ਵਾਲਾ ਫਲਾਵਰ, ਇਹ ਵਾਲਾ ਫਲਾਵਰ ਤੇ ਪੱਤੀਆਂ ਬਣਾ ਕੇ ਬਾਹਾਂ ਦੇ ਉੱਪਰ ਵੀ ਵਰਕ ਕੀਤਾ ਹੋਇਆ ਜੀ। ਅਗਰ ਕੋਈ ਮੇਰੀ ਭੈਣ ਇਹਨੂੰ ਘੱਟ ਵਾਲੇ ਕੱਪੜੇ ਦੇ ਵਿੱਚ ਕਰਵਾਉਂਦੀ ਹੈ, ਸਸਤੇ ਕੱਪੜੇ ਦੇ ਵਿੱਚ ਕਰਵਾਉਂਦੀ ਹੈ, ਤਾਂ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਇਹ ਵਾਲਾ ਸੂਟ ਰੈਡੀ ਹੋ ਜੂ ਜੀ। ਅਗਰ ਤੁਸੀਂ ਸਾਡੇ ਕੋਲੋਂ ਸੇਮ ਸਟੱਫ ਦੇ ਰੈਡੀ ਕਰਵਾਉਣੇ ਹੋ, ਸੇਮ ਸਟੱਫ ਤੇ ਤੁਹਾਨੂੰ ਇਹ ਸੂਟ ਪਊਗਾ ਜੀ ਉਨੱਤੀ ਸੌ ਦਾ, ਕਿਉਂਕਿ ਇਹ ਸਟੱਫ ਥੋੜ੍ਹਾ ਜਿਹਾ ਕੋਸਟਲੀ ਆਇਆ ਹੈਗਾ। ਸੋ ਜੇ ਕੋਈ ਮੇਰੀ ਭੈਣ ਆਪਣਾ ਸਟੱਫ ਲੈ ਕੇ ਭੇਜ ਸਕਦੀ ਹੈ ਤਾਂ ਅਸੀਂ ਇਕੱਲਾ ਵਰਕ ਵੀ ਕਰਕੇ ਦੇ ਦਾਂਗੇ ਜੀ। ਬਾਕੀ ਤੁਸੀਂ ਸੂਟ ਦੀ ਫੁੱਲ ਲੁੱਕ ਕੁਛ ਦੇਖ ਹੀ ਸਕਦੇ ਹੋ, ਫਾਈਨਲ ਲੁੱਕ ਸੂਟ ਬਣ ਕੇ ਕਿਵੇਂ ਦਾ ਰੈਡੀ ਹੋਇਆ, ਕੁਛ ਇਸ ਟਾਈਪ ਦਾ ਰੈਡੀ ਹੋਇਆ ਹੋਇਆ ਜੀ। ਅਗਰ ਕੋਈ ਮੇਰੀ ਭੈਣ ਸਾਡੇ ਕੋਲੋਂ needle work, machine work, puff ਦਾ ਕੰਮ, ਹੈਂਡ ਵਰਕ, ਪੇਂਟ, ਕੋਈ ਵੀ ਚੀਜ਼ ਕਰਵਾਉਣਾ ਚਾਹੁੰਦੇ ਨੇ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜੀ। ਅਗਰ ਤੁਸੀਂ ਐਦਾਂ ਦੇ ਸੋਹਣੇ ਸੋਹਣੇ ਸੂਟ ਦੇਖਣਾ ਚਾਹੁੰਦੇ ਹੋ ਤਾਂ ਆਪਣੇ YouTube channel YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਬਾਕੀ ਜੇ ਕੋਈ ਮੇਰੀ ਭੈਣ ਇੰਟਰਸਟਿਡ ਆ ਵੀ ਇਹ ਫੁੱਲ ਕਿਵੇਂ ਬਣਦਾ ਜਾਂ ਇਹ ਪਤਾ ਫੁੱਲ ਕਿਵੇਂ ਬਣਦਾ, ਕੁਝ ਵੀ ਜਾਣਨਾ ਚਾਹੁੰਦੇ ਨੇ ਤਾਂ ਉਹਦੀ ਵੀ ਮੈਨੂੰ ਮੈਸੇਜ ਕਰ ਦਿਓ, ਤਾਂ ਆਪਾਂ ਵੀਡੀਓ ਬਣਾ ਕੇ ਜ਼ਰੂਰ ਅਪਲੋਡ ਕਰ ਦਾਂਗੇ ਜੀ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਸਤਿ ਸ਼੍ਰੀ ਅਕਾਲ।